ਬੱਕਰੀਆਂ ਤੇ ਬੱਕਰਿਆਂ ਦੀ ਮੰਡੀ ਦੇ ਵਿੱਚ। ਤੇ ਆਪਣਾ YouTube channel ਹੈ JATT LIFE ਛਿਹੱਤਰ, ਤੁਹਾਨੂੰ ਪਤਾ ਹੀ ਹੈ ਬਾਈ ਜੀ। ਤੁਸੀਂ ਵੀਡੀਓ ਸ਼ੇਅਰ ਵੀ ਕਰਦੇ ਹੋ, ਲਾਈਕ ਵੀ ਕਰਦੇ ਹੋ। ਬਹੁਤ ਵਧੀਆ ਮੇਰੇ ਭਰਾ ਮੇਰਾ ਵੀਡੀਓ ਦੇਖਦੇ ਆ ਤੇ ਬਹੁਤ ਬਹੁਤ ਧੰਨਵਾਦ ਤੁਹਾਡਾ। ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਤੇ ਅੱਜ ਤਰੀਕ ਹੈਗੀ ਹੈ ਜੀ ਬਾਰਾਂ ਗਿਆਰ੍ਹਵਾਂ ਮਹੀਨਾ ਦੋ ਹਜ਼ਾਰ ਪੱਚੀ ਹੈ, ਧਨੌਲਾ ਮੰਡੀ ਹੈ ਜੀ। ਹਰ ਬੁੱਧਵਾਰ ਨੂੰ ਸੰਨਾ ਰੋਡ ਤੇ ਲੱਗਦੇ ਆ ਵੀਰੇ। ਸਾਰੇ ਬਾਈ ਵੀਡੀਓ ਦੇਖਿਓ, ਆ ਜਾਓ ਬਾਈ ਬਣ ਕੇ ਕਮੈਂਟ ਲਾਜ਼ਮੀ ਕਰਿਓ, ਵੀਡੀਓ ਨੂੰ ਐਂਡ ਤੱਕ ਲਾਜ਼ਮੀ ਦੇਖਿਓ। ਤੁਹਾਨੂੰ ਵੀਡੀਓ ਦਿਖਾਵਾਂਗੇ ਬੱਕਰੀ ਮੰਡੀ ਧਨੌਲਾ। ਆ ਜਾਓ ਫਿਰ, ਵਧੀਆ ਬੰਦੇ ਆਏ ਵੇ ਆ, ਦਲਾਲ ਆਏ ਵੇ ਆ, ਬੱਕਰੀਆਂ ਵਾਲੇ ਆਏ ਵੇ ਆ ਮੰਡੀ ਦੇ ਵਿੱਚ। ਦੇਖੋ ਜੀ, ਕਰ ਦਿਓ ਵੀਡੀਓ ਸ਼ੇਅਰ, ਲਾਈਕ। ਦੇ ਸਕਦੇ ਹੋ ਜੀ। ਬਹੁਤ ਸੋਹਣੀਆਂ ਸੋਹਣੀਆਂ ਬੱਕਰੀਆਂ ਮੰਡੀ ਦੇ ਵਿੱਚ ਪਹੁੰਚ ਚੁੱਕੀਆਂ ਬਾਈ ਜੀ। ਤੁਸੀਂ ਵੀ ਆਓ, ਮੰਡੀ ਦੀ ਰੌਣਕ ਨੂੰ ਵਧਾਓ ਤੇ ਧਨੌਲਾ ਮੰਡੀ ਦੇ ਵਿੱਚ ਆ ਜਾਓ ਜੀ। ਦੇਖੋ ਜੀ, ਬੱਕਰੀਆਂ ਸੋਹਣੀਆਂ ਨੇ, ਤੁਸੀਂ ਆਪ ਦੇਖ ਸਕਦੇ ਹੋ, ਦੇਖ ਸਕਦੇ ਹੋ। ਆ ਕਬਾਲ ਭੁੰਦੜ ਵੀ ਆ ਗਿਆ। ਲਓ ਜੀ, ਆਹ ਦੋਹੇ ਵਿਕਾਊ ਆ। ਬੱਕਰੀਆਂ ਸੋਹਣੀਆਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਬਹੁਤ ਸੋਹਣਾ ਮਾਲ ਹੈ ਜੀ, ਦੇਖ ਸਕਦੇ ਹੋ।
ਪੱਕਾ ਰਾਹ ਦੇ ਐਂ ਕਿ ਵੀ ਇਹਨੂੰ ਪੈਸਾ ਤੋੜ ਬਾਹਰ ਨਿਕਲੇ ਸੋਲਾਂ ਹਜ਼ਾਰ ਦੀ।
ਤੇਜੂ ਕਿਹੜੀ ਸੋਲਾਂ ਹਜ਼ਾਰ ਦੀ?
ਉਹ ਬੱਕਰੀ ਉਹਨੇ ਪਾਸੇ
ਆਹ ਕਾਲੀ ਲੈ ਬਾਈ, ਸੋਲਾਂ ਹਜ਼ਾਰ ਦੀ ਕਹਿੰਦਾ ਗਾ ਤੇਜੂ ਆ ਇਹ ਧਨੌਲੇ ਵਾਲਾ, ਪੁਰਾਣਾ ਬੱਕਰੀਆਂ ਵਾਲਾ, ਪੁਰਾਣਾ ਬੱਕਰੀਆਂ ਰੱਖ ਬਹੁਤ ਟਾਈਮ ਦਾ।
ਚੱਲ ਸਾਢੇ ਗਿਆਰਾਂ ਨੂੰ ਪਾ। ਪੱਕਾ ਕਿੰਨੇ ਦਾ ਉਹ ਲਾਸਟ ਸਾਢੇ ਕੀ ਹੈ? ਨਹੀਂ, ਬਾਰਾਂ ਚੱਲ ਫਿਰ ਵੇਚਣ ਦੇ।
ਆਹ ਬਾਈ ਨੇ ਕਮੈਂਟ ਕਰਿਆ ਮਨਦੀਪ ਸਿੰਘ ਧੌਲੇ ਵਾਲਾ।
ਉਹ ਫਰਕ ਕੱਢੇ ਦੋ ਸੌ ਦਾ
ਠੀਕ ਆ ਬਾਈ, ਧੌਲੇ ਵਾਲਾ ਮਨਦੀਪ।
ਹਾਂ, ਬੋਲ ਬੋਲ।
ਵੀਡੀਓ ਕਰ ਦਿਓ ਸ਼ੇਅਰ। ਲਓ ਜੀ ਮਿੱਤਰੋ,
ਪੰਜ ਸੌ ਹੋਰ ਵੱਧ ਆਣਾ, ਬਾਰਾਂ ਤੋਂ ਆਣਾ ਹੈ। ਬਾਰਾਂ ਚੱਲਦਾ ਕੰਮ।
ਕਿਉਂ
ਤੇਰਾਂ ਵੀ ਲੱਗ ਗਿਆ ਕਹਿੰਦਾ, ਤੇਰਾਂ ਹੀ ਲੱਗ ਗਿਆ।
ਕਿੰਨਾ ਕਹਿੰਦਾ ਹੈ?
ਕਿੰਨਾ? ਸੋਲਾਂ ਕਹਿੰਦਾ ਸੀਗਾ, ਪੰਜ ਸੌ ਘੱਟ ਹੋਏ, ਸਾਢੇ ਪੰਦਰਾਂ ਹੀ ਕਹਿੰਦਾ ਮਤਲਬ।
ਅੱਛਾ, ਹੁਣ ਫਿਰ ਕਿਵੇਂ ਆ, ਕਿੱਥੇ ਆ ਗੱਲ?
ਹਾਂ, ਆਪਾਂ ਬਾਰਾਂ ਦਾ ਤਾਂ ਯਾਰ, ਇਹ ਕਹਿੰਦਾ ਮੈਂ ਤੇਰਾਂ ਵੀ ਲੱਗੀ ਜਾਂਦਾ ਕਰਾ।
ਠੀਕ ਹੈ ਠੀਕ ਹੈ ਠੀਕ ਹੈ। ਕਿਹੜਾ ਬਾਈ ਲੈਂਦਾ ਗਾ?
ਉਹ ਬਾਈ ਉਹ ਦਾ ਮੁੰਡਾ ਤੂੜੀ ਲਾਊਗਾ।
ਅੱਛਾ, ਉਹ ਬਾਈ ਲੈਂਦਾ ਗਾ ਬਾਈ ਬੱਕਰੀ। ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਤੇ ਬੱਕਰੀ ਕਿਹੜੀ ਸੀਗੀ?
ਆ ਕੇ ਡਿੱਗ ਪਿਆ ਓਏ।
ਕਿਹੜੀ ਬੱਕਰੀ ਸੀ ਸੌਦਾ ਸੀ? ਕਾਲੀ। ਆਹ ਆਹ ਕਾਲੀ ਬੱਕਰੀ ਦਾ ਨਾਲ ਮੇਮਣਾ ਵੀ ਆ ਬਾਈ। ਕੱਲੀ ਸੀ? ਕੱਲੀ ਦਾ ਜੀ ਬੱਕਰੀ। ਕੱਦਾ ਵਾਰ ਹੈ ਬੱਕਰੀ, ਤੁਸੀਂ ਦੇਖ ਸਕਦੇ ਹੋ। ਤੇਜੂ ਦੀ ਬੱਕਰੀ ਹੈ ਇਹ, ਧਨੌਲੇ ਵਾਲੇ ਤੇਜੂ ਦੀ ਬੱਕਰੀ, ਕੱਦਾ ਵਾਰ ਹੈ। ਆਹ ਤੇਜੂ ਦਾ ਚੇ- ਤੇਜੂ ਦਾ ਚੇਲਾ। ਕਿਵੇਂ ਮੁੰਡਿਆ, ਕੀ ਲੱਗਦਾ ਤੇਜੂ ਤੇਰਾ?
ਵਧੀਆ ਜੀ। ਚਾਚਾ ਲੱਗਦਾ।
ਚਾਚਾ। ਚਾਚਾ ਭਤੀਜਾ ਇਕੱਠੇ ਬੱਕਰੀਆਂ ਚਾਰਦੇ ਫਿਰ?
ਹਾਂ ਜੀ।
ਚਾਹ ਚੂ ਵਧੀਆ ਬਣਾ ਕੇ ਪੀਂਦੇ ਹੋ?
ਪੂਰੀ ਹੈ।
ਮੁੰਦਰ ਵਾਲੀ ਸੋਹਣੀ ਪਾਈ ਆ, ਦੇਖੋ ਬੱਚੀ ਦੇ ਮੁੰਦਰ ਦੇਖੋ ਤੁਸੀਂ, ਕਿਆ ਬਾਤ ਹੈ। ਮੰਡੀ ਜਾਂਦੇ ਹੋ?
ਉੱਥੇ ਹੁੰਦੇ ਹੋ? ਮੈਂ ਉੱਥੇ ਆਪਾਂ ਵੀਡੀਓ ਬਣਾਵਾਂਗੇ ਕਦੇ ਨਾ, ਠੀਕ ਹੈ? ਉਹ ਵੀਡੀਓ ਸ਼ੇਅਰ ਕਰ ਦਿਓ। ਨਾਂ ਕੀ ਤੇਰਾ?
ਮੇਰਾ ਭਾਲੂ।
ਭਾਲੂ। ਕਿੰਨੀਆਂ ਬੱਕਰੀਆਂ ਭਾਲੂ ਤੇਰੇ ਕੋਲੇ, ਤੁਹਾਡੇ ਕੋਲੇ ਹੁਣ ਇਸ ਟਾਈਮ ਉੱਥੇ?
ਪੰਜਾਹ ਬੱਕਰੀਆਂ।
ਪੰਜਾਹ ਬੱਕਰੀਆਂ। ਭੇਡਾਂ ਵੀ ਆ?
ਦੋ ਭੇਡਾਂ।
ਅੱਛਾ, ਦੋ ਭੇਡਾਂ, ਪੰਜਾਹ ਬੱਕਰੀਆਂ ਆ। ਤੇਜੂ ਆ। ਕਿਵੇਂ ਤੇਜੂ, ਕੀ ਹਾਲ ਆ? ਕਾਇਮ? ਕਿਵੇਂ ਆਪਣੇ ਬੱਕਰੀਆਂ ਵਧੀਆ ਨੇ? ਰਾਜੀ ਬਾਜੀ ਆ? ਠੰਡ ਤੋਂ ਬਚੀਆਂ?
ਹਲੇ ਥਾਂ ਦਾ ਸੁੱਖ ਸ਼ਾਂਤੀ ਆ, ਕੱਲ੍ਹ ਦਾ ਪਤਾ ਨਹੀਂ।
ਠੀਕ ਹੈ। ਵਧੀਆ ਸੂਈਆਂ ਹੋਈਆਂ ਹੈਗੀਆਂ ਵਿੱਚ?
ਹਾਂ ਹਾਂ, ਠੀਕ।
ਠੀਕ ਹੈ। ਲੋ ਵੀ ਇਹ ਤੇਜੂ ਆ ਧਨੌਲੇ ਵਾਲਾ, ਇਹ ਬੱਕਰੀਆਂ ਖਰੀਦਦਾ ਵੀ ਆ, ਵੇਚਦਾ ਵੀ ਆ, ਲੈਂਦਾ ਵੀ ਆ। ਫੋਨ ਨੰਬਰ ਦੱਸ ਤੇਜੂ ਆਪਣਾ।
ਇਕਾਨਵੇਂ ਸੱਤ ਸੌ ਇਕਾਨਵੇਂ ਇੱਕੀ ਚਾਰ ਸੌ ਅਠਾਈ।
ਠੀਕ ਹੈ। ਜੇ ਕਿਸੇ ਨੇ ਬਈ ਕੋਈ ਬੱਕਰੀ ਲੈਣੀ ਆ ਤਾਂ ਤੇਜੂ ਨੂੰ ਲਾਜ਼ਮੀ ਮਿਲਿਓ। ਕਨੈਕਟ ਨੰਬਰ ਤੁਹਾਨੂੰ ਦੱਸਤਾ। ਕਣਕਾਂ ਹਰੀਆਂ ਹੋ ਚੁੱਕੀਆਂ ਜੀ। ਧਨੌਲਾ ਬੱਕਰਾ ਮੰਡੀ ਆ। ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਮੇਰੇ ਭਰਾ ਨੇ ਜਿਹੜੇ ਮੇਰੀਆਂ ਵੀਡੀਓ ਦੇਖਦੇ ਆ, ਉਹਨਾਂ ਦਾ ਬਹੁਤ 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 ਧੰਨਵਾਦ। ਤੇ ਆਪਣੀਆਂ ਵੀਡੀਓ ਦੇਖਦੇ ਆ ਬਾਈ ਹਨਾ, ਨਾਲੇ ਸ਼ੇਅਰ ਕਰਦੇ ਆ ਤੇ ਨਾਲੇ ਲਾਈਕ ਕਰਦੇ ਆ। ਆਪਾਂ ਬਾਈਆਂ ਨੂੰ ਫਿਰ ਵੀਡੀਓ ਵੀ ਬਾਈ ਵਧੀਆ ਦਿਖਾਉਣੇ ਆ, ਠੀਕ ਹੈ ਨਾ ਗੱਲ? ਲਓ ਜੀ ਮਿੱਤਰੋ, ਇੱਕ ਬੰਦਾ ਆ ਗਿਆ ਆਪਣਾ ਮਿੱਤਰ, ਇਹਦੇ ਕੋਲੇ ਬਹੁਤ ਵਧੀਆ ਬੱਕਰੀਆਂ। ਉਹ ਖੜਾ ਹੋਇਆ। ਕਿਵੇਂ ਆ?
ਠੀਕ ਹੈ ਜੀ, ਸਤਿ ਸ੍ਰੀ ਅਕਾਲ ਮਾਸੀ ਕੇ ਬੇਟੇ।
ਸਤਿ ਸ੍ਰੀ ਅਕਾਲ, ਹੋਰ ਕਿਵੇਂ?
ਠੀਕ ਹੈ, ਹੋ ਪਰਿਵਾਰ?
ਕਾਇਮ ਆ? ਵਧੀਆ ਵਧੀਆ।
ਪਰਿਵਾਰ ਠੀਕ ਹੈ?
ਆਪਣਾ ਮਾਲ ਕਿਵੇਂ ਘਰੇ ਵਾਲਾ?
ਮਾਲ ਮਾਲ ਵਧੀਆ ਆਪਣਾ, ਇੱਕ ਨੰਬਰ ਹੈਗਾ।
ਠੀਕ ਹੈ। ਕਿੰਨੇ ਨੇ ਆਪਣੇ ਕੋਲ ਨਾਗ ਹੁਣ?
ਮੇਰੇ ਕੋਲ ਹੈਗੇ ਨੌ ਨਗ।
ਨੌ ਨਾਗ।
ਹਾਂਜੀ।
ਬੱਕਰਾ ਵੱਡਾ?
ਵੱਡਾ ਬੱਕਰਾ ਉਹਦਾ ਵੇਚਤਾ ਜੀ ਆਪਾਂ ਚੁਰਾਨਵੇਂ ਦਾ ਜੀ।
ਉਹਦਾ ਕਿਹੜਾ ਵੇਚਤਾ ਸੀ ਨਾ? ਅੱਛਾ, ਹੋਰ ਰੱਖ ਲਿਆ ਕੋਈ?
ਨਵਾਂ ਰੱਖਿਆ ਜੀ ਆਪਾਂ ਨੇ ਇੱਕ, ਉਸੇ ਦੀ ਹੈ ਜੀ।
ਉਹਦਾ ਹੀ ਆ? ਠੀਕ ਹੈ।
ਬੱਗੀ ਅੱਖ ਹੈਗੀ।
ਠੀਕ ਆ। ਹੋਰ ਕੋਈ ਬਕਾਊ ਤਾਂ ਨਹੀਂ ਹੈਗਾ ਆਪਣੇ ਕੋਲੇ?
ਨਾ ਬਕਾਊ, ਆਪਣੇ ਦੋ ਬੱਕਰੀਆਂ ਨਹੀਂ ਜੀ।
ਅੱਛਾ, ਆਪਣਾ ਫੋਨ ਨੰਬਰ ਦੱਸ।
ਮੇਰਾ ਫੋਨ ਨੰਬਰ ਹੈ ਅਠਾਨਵੇਂ ਸੱਤ ਪਚਾਸੀ ਅਠਾਹਠ ਅੱਠ ਸੌ ਅੱਸੀ।
ਨੌ ਸੀ ਤਾਂ ਨਾ?
ਹੈ ਜੀ?
ਨੌ ਕੀ ਆ?
ਸਲੀਮ ਮੁਹੰਮਦ।
ਸਲੀਮ, ਸਲੀਮ ਮੁਹੰਮਦ ਦਾ ਨਾਮ ਆ ਜੀ।
ਦੋ ਇਹਨੂੰ ਦਿੱਤੇ ਸੀਗੇ ਐਮ ਸੀ ਸਾਹਿਬ ਨੂੰ ਆਪਣੇ ਨੂੰ।
ਠੀਕ ਹੈ। ਪੱਤੀ ਢਿੱਲੋਂ ਦੇ ਵਿੱਚ ਰਹਿੰਦਾ ਬਾਈ।
ਹਾਂਜੀ।
ਜੇ ਕਿਸੇ ਨੇ ਕੋਈ ਲੈਣੀ ਆ ਬੱਕਰੀ ਬੱਕਰੀ, ਮਿਲੋ ਲਾਜ਼ਮੀ।
ਹਾਂਜੀ।
ਫੋਨ ਨੰਬਰ ਦੱਸ ਸਲੀਮ ਆਪਣਾ।
ਅਠਾਨਵੇਂ ਸੱਤ ਪਚਾਸੀ ਅਠਾਹਠ ਅੱਠ ਸੌ ਅੱਸੀ।
ਠੀਕ ਆ। ਆ ਬਾਈ ਵੀਰ ਐਮਸੀ ਖੜਾ ਗਾ, ਇਹਦੇ ਕੋਲ ਬਹੁਤ ਵਧੀਆ ਬੱਕਰੀਆਂ ਹੁੰਦੀਆਂ ਬਾਈ ਕੋਲੇ, ਜੇ ਕਿਸੇ ਨੇ ਲੈਣੀਆਂ ਨੇ ਇਹਦੇ ਕੋਲ ਵੀ ਆਇਆ ਕਰੋ।
ਦੋ ਬੱਕਰੀ ਮੈਂ ਇੱਥੇ ਲੈ ਕੇ ਆਇਆ ਜੀ।
ਲਓ ਜੀ, ਬਹੁਤ ਵਧੀਆ ਬਾਈ।
ਹੋਰ ਠੀਕ ਹੈ ਸੀਤਾ?
ਹੋਰ ਠੀਕ, ਓਕੇ।
ਠੀਕ ਹੈ ਜੀ, ਸਤਿ ਸ੍ਰੀ ਅਕਾਲ।
ਅੱਠ ਬੱਕਰੀਆਂ
ਅੱਠ ਬੱਕਰੀਆਂ। ਲਓ ਵੀ ਅੱਠ ਬੱਕਰੀਆਂ ਸੂਣ ਵਾਲੀਆਂ ਬਾਈ ਕੋਲੇ, ਵੀਰੇ ਕੋਲੇ।
ਪੰਜ ਸੱਤ ਦਿਨ ਹੀ ਲੈਣਗੀਆਂ,
ਜੇ ਕਿਸੇ ਨੇ ਲੈਣੀਆਂ ਨੇ ਘਰੇ ਆਓ ਬਾਈ ਕੋਲੇ, ਠੀਕ ਹੈ ਨਾ?
ਪੰਜ ਸੱਤ ਦਿਨ ਲੈਣਗੀਆਂ ਘਰੇ ਹੁਣ।
ਪੰਜ ਸੱਤ ਦਿਨ ਕਹਿੰਦਾ ਲੈਣਗੀਆਂ। ਫੋਨ ਨੰਬਰ ਦੱਸ ਆਪਣਾ।
ਨੜਿਨਵੇਂ ਇੱਕ ਉਨਾਹਠ ਅੜਤਾਲੀ ਦੋ ਸੌ ਪਚਾਸੀ।
ਠੀਕ ਹੈ। ਆਹ ਵੀਰੇ ਦਾ ਨੰਬਰ ਹੈ ਜੀ, ਜੇ ਕਿਸੇ ਨੇ ਕੋਈ ਬੱਕਰੀ ਬੱਕਰਾ, ਬੱਕਰੇ ਵੀ ਹੈਗੇ ਆ?
ਗੁਰਦੁਆਰੇ ਦੀ ਬੈਕ ਸਾਈਡ। ਹੈਂ, ਬੱਕਰਾ ਵੀ ਹੈਗਾ, ਖੱਸੀ ਵੀ ਹੈਗਾ, ਆਂਡਰੂ ਵੀ ਹੈਗਾ।
ਬੱਕਰੇ ਵੀ ਹੋਣਗੇ। ਲਓ ਵੀ ਬੱਕਰਾ ਵੀ ਹੈਗਾ। ਠੀਕ ਹੈ, ਓਕੇ। ਠੀਕ ਹੈ ਬਈ, ਕੋਈ ਮਰ- ਮਰਜ਼ੀ ਲੈ ਸਕਦੇ ਹੋ। ਆਹ ਖੜਾ ਮਨਦੀਪ। ਕਿਵੇਂ ਮਨਦੀਪ, ਕਾਇਮ ਆ?
ਠੀਕ ਹੈ।
ਕਿਵੇਂ ਬੱਕਰੀ ਦੇ ਆਪਣੇ ਲੱਗਿਆ ਕੁਛ?
ਬੱਕਰੇ ਬਾ ਕੋਈ ਆਈ ਆ
ਆਈ ਜਾਂਦੇ ਆ। ਮੈਂ ਠਾਈ ਬੱਕਰੀ ਆਪਣੀ ਫੇਰ ਬਾਈ ਜੂਗੀ। ਲੋ ਵੀ ਆਹ ਬੱਕਰੀ ਵਿਕਾਊ ਆ ਬਾਈ ਪਿੰਡ ਧੌਲੇ ਤੋਂ। ਠੀਕ ਹੈ, ਬੱਕਰੀ ਹੈਗੀ ਆ ਵਧੀਆ ਕੱਦਾਵਰ ਆ। ਤੇ ਆਪਾਂ ਪੁੱਛਦੇ ਆ ਵੀ ਕਿੰਨੇ ਚਿਰ ਦੀ ਇਹ ਸੂਣ ਵਾਲੀ ਆ। ਮਨਦੀਪ ਕਿਵੇਂ ਆ? ਕਿੰਨੇ ਚਿਰ ਦੀ ਸੂਣ ਵਾਲੀ ਆਪਣੀ ਬੱਕਰੀ ਹੈ?
ਦੋ ਮਹੀਨੇ ਗੱਭਣਾ ਬਈ ਇਹ, ਦੋ ਮਹੀਨੇ ਗੱਭਣਾ ਇਹ।
ਦੋ ਮਹੀਨੇ ਦੇ ਗੱਭਣਾ। ਠੀਕ ਹੈ। ਤੇ ਆਪਣਾ ਇਹਦਾ ਰੇਟ ਕੀ ਕਰਦਾ?
ਰੇਟ ਬਾਈ ਵੀਹ ਹਜ਼ਾਰ ਬਾਈ।
ਰੇਟ ਬਾਈ ਵੀਹ ਹਜ਼ਾਰ ਰੁਪਇਆ ਕਰਦਾ। ਫੋਨ ਨੰਬਰ ਦੱਸੀ।
ਅਠਾਨਵੇਂ ਇੱਕ ਛਪੰਜਾ ਬਾਈ ਜ਼ੀਰੋ ਬਾਈ ਅਠੱਤੀ।
ਠੀਕ ਆ। ਆਹ ਬਾਈ ਦਾ ਫੋਨ ਨੰਬਰ ਹੈ ਜੀ। ਬੱਕਰੀ ਵਧੀਆ ਲੈ ਸਕਦੇ ਹੋ ਜੇ ਕਿਸੇ ਨੇ ਖਰੀਦਣੀ ਆ।
ਲਓ ਜੀ, ਕੱਦਾਵਰ ਬੱਕਰੀ ਆ। ਠੀਕ ਹੈ ਜੀ, ਵਧੀਆ ਦੁੱਧ ਦਿੰਦੀ ਆ। ਕਿੰਨਾ ਦਿੱਤਾ ਦੁੱਧ ਵੀ?
ਪੂਰਾ ਵਧੀਆ ਬਾਈ, ਦੁੱਧ ਦੋ ਲੀਟਰ ਦੇ ਦਿੰਦੀ।
ਦੋ ਲੀਟਰ ਦੋ ਟਾਈਮਾਂ ਦਾ, ਇੱਕ ਟਾਈਮ?
ਦੋਵਾਂ ਦਮਾਂ।
ਦੋਨਾਂ ਟਾਈਮਾਂ ਦਾ ਜੀ ਦੋ ਲੀਟਰ ਬੱਕਰੀ ਦੁੱਧ ਦਿੰਦੀ ਆ। ਜੇ ਕਿਸੇ ਨੇ ਲੈਣੀ ਆ। ਬੱਚੇ ਕਹਿ ਜਾਂਦੀ ਆ?
ਬੱਚੇ ਦੋ ਦਿੰਦੀ ਬਾਈ।
ਬੱਚੇ ਦੋ ਦਿੰਦੀ ਆ। ਠੀਕ ਹੈ, ਫੋਨ ਨੰਬਰ ਦੱਸਤਾ ਨਾ? ਠੀਕ ਆ, ਓਕੇ ਬਾਈ। ਲਓ ਜੀ, ਧਨੌਲਾ ਮੰਡੀ। ਬਾਈ ਕੀ ਹਾਲ ਆ? ਲਓ ਬਈ, ਆ ਕੱਟੂ ਵਾਲੇ ਬਾਈ ਆ। ਕਿੰਨਾ ਮਾਲ ਲੈਂਦਾ ਵੀਰੇ ਦਾ?
ਆਪਾਂ ਲਏ ਸੀਗੇ ਸੱਤ ਨਾਲ।
ਸੱਤ ਨਾਗ। ਆਪਣੇ ਦੱਸੀ ਰੇਟ ਰੂਟ ਆ। ਬੜੀ ਬੱਕਰੀ ਆਪਣੀ ਦੂਜੇ ਸੂਏ ਆ ਨਾ ਇਹ?
ਹਾਂ, ਦੂਜੇ ਪੱਚੀ ਹਜ਼ਾਰ।
ਇਹਦਾ ਕੀ ਰੇਟ ਕਰਤਾ ਸੀ? ਪੱਚੀ ਹਜ਼ਾਰ। ਲਓ ਵੀ, ਪੱਚੀ ਹਜ਼ਾਰ ਰੁਪਏ ਰੇਟ ਕਰਤਾ ਸੀ ਇਹਦਾ। ਤੇ ਬਾਈ ਕਹਿੰਦਾ ਸੂਣ ਵਾਲੀ ਇਹ ਢਾਈ ਮਹੀਨੇ ਦੱਸਿਆ ਜੀ ਨਾ? ਢਾਈ ਮਹੀਨੇ ਦੀ ਪੱਕੀ। ਠੀਕ ਹੈ ਜੀ, ਪੱਕੀ ਢਾਈ ਮਹੀਨੇ ਦੀ ਕਾਲੀ ਬੱਕਰੀ ਆ। ਸਿੰਗਾਂ ਸੁੰਗਾਂ ਦੀ ਪੂਰੀ ਓਕੇ, ਦੇ ਸਕਦੇ ਹੋ ਤੁਸੀਂ। ਤੇ ਕਿੰਨਾ ਚਿਰ ਰਹਿ ਗਿਆ ਸੂਣ ਤੋਂ? ਢਾਈ ਮਹੀਨੇ, ਪੰਜਾਂ ਮਹੀਨੇ ਬਾਅਦ ਸੂੰਦੀ ਆ। ਠੀਕ ਹੈ। ਲਓ ਵੀ, ਅੱਧ ਗੱਭ ਆ ਬੱਕਰੀ ਬਾਈ ਇਹ, ਦੇਖ ਸਕਦੇ ਹੋ। ਸਿਆਲ ਚ ਦੋ ਹਜ਼ਾਰ ਛੱਬੀ ਚ ਸੂ ਜੀ ਇਹ ਬੱਕਰੀ, ਹਨਾ? ਛੱਬੀ ਚ ਜਾ ਕੇ ਸੂਗੀ। ਇਹ ਕਾਹ ਬੈਠੀ ਆ ਬਾਈ? ਆਈ ਮਾੜਾ ਜਿਹਾ। ਇਹ ਕਾਹ ਬੱਕਰੀ ਆ ਬਾਈ ਦੀ?
ਇਹ ਪੰਦਰਾਂ ਕੁ ਦਿਨਾਂ ਦੀ ਆ।
ਅੱਛਾ, ਇਹ ਪੰਦਰਾਂ ਕੁ ਦਿਨਾਂ ਦੀ ਆ। ਇਹਦੇ ਵਾਲੇ ਪੱਕਾ ਇਹ ਨਹੀਂ ਪਤਾ ਨਾ। ਠੀਕ ਹੈ। ਇਹ ਦੁੱਧ ਦਿੰਦੀ ਆ ਕਿੰਨਾ?
ਇਹ ਦੇਈ ਜਾਂਦੇ ਆ ਡੇਢ ਕਿਲੋ।
ਲੋ ਵੀ, ਇਹ ਡੇਢ ਕਿਲੋ ਦੁੱਧ ਦਿੰਦੀ ਆ ਬਾਈ ਕਹਿੰਦਾ। ਦੇਖੋ, ਇੱਕ ਉਹ ਬੱਕਰਾ ਬਾਈ ਕੋਲ ਬਾਈ ਬਹੁਤ ਸੋਹਣਾ। ਆਹ ਦੇਖੋ, ਆਹ ਬੈਠਾ ਬੱਕਰਾ, ਅੱਠ ਦੰਦ ਪੂਰੇ ਆ ਜੀ ਬੱਕਰਾ, ਦੇਖ ਸਕਦੇ ਹੋ। ਬੱਕਰਾ ਨਰੋਆ ਹੈਗਾ ਜੀ, ਅੱਠ ਦੰਦ ਪੂਰੇ ਆ ਬਾਈ ਕਹਿੰਦਾ।
ਇਹ ਅੱਠ ਦੰਦ ਪੂਰੇ ਆ।
ਰੇਟ?
ਰੇਟ ਇਹਦਾ ਪੰਤਾਲੀ ਹਜ਼ਾਰ।
ਰੇਟ ਪੰਤਾਲੀ ਹਜ਼ਾਰ ਰੁਪਇਆ ਬਾਈ ਕਹਿੰਦਾ। ਤੇ ਕਾਲਾ ਬੱਕਰਾ ਨਾ ਬਾਈ। ਫੋਨ ਨੰਬਰ ਦੱਸੀ।
ਫੋਨ ਨੰਬਰ
ਰੱਖਿਆ ਕਰ ਨਾਲ ਦੀ ਨਾਲ ਚਮੇੜਦਾ ਕਿ ਨਹੀਂ?
ਮੂੰਹ ਬੋਲਦੇ ਕਰਨਾ।
ਹਾਂ, ਮੂੰਹ ਜ਼ਬਾਨੀ ਯਾਦ ਰੱਖਿਆ ਕਰ। ਚੱਲ ਕੋਈ ਨਾ, ਫੋਨ ਨੰਬਰ ਤੁਹਾਨੂੰ ਪਹਿਲਾਂ ਦੱਸਿਆ ਹੋਇਆ ਜੀ, ਇੱਕ ਵੀਡੀਓ ਪਾਈ ਹੋਈ ਆ, ਉਹਦੇ ਵਿੱਚੋਂ ਕੱਢ ਲਿਓ। ਠੀਕ ਆ, ਇਸੇ ਨੰਬਰ ਇਸੇ ਚੈਨਲ ਤੇ। ਲਓ ਜੀ, ਬੱਕਰੇ ਉਹ ਵੀ ਆਪਣੇ ਨੇ ਸਾਰਾ ਕੁਛ।
ਹਾਂ, ਉਹ ਵੀ ਬੱਕਰਾ।
ਠੀਕ ਹੈ ਜੀ। ਇੱਕ ਆਹ ਬੱਕਰਾ ਖੜਾ ਬਾਈ, ਆਹ ਬੱਕਰੀ ਆਪਣੀ ਆ? ਆਹ ਬੱਕਰਾ ਬਾਈ ਦਾ ਇੱਕ, ਇਹਦਾ ਰੇਟ ਹੈ?
ਇਹਦਾ ਦਸ ਹਜ਼ਾਰ ਰੁਪਇਆ।
ਲੋ ਵੀ, ਇਹਦਾ ਦਸ ਹਜ਼ਾਰ ਆ। ਇਹਦਾ ਖੀਰਾ ਹੋਊ ਬਾਈ?
ਹਾਂ ਹਾਂ, ਇਹਦਾ ਸੱਤ ਕੁ ਮਹੀਨੇ।
ਆ ਸੱਤ ਮਹੀਨੇ ਦਾ ਖੀਰਾ ਬੱਕਰਾ। ਕੰਨ ਕੋਲ ਦੇਖੋ ਬਾਈ ਕਿੱਡੇ ਕਿੱਡੇ ਬੱਕਰੇ ਦੇ ਤੁਸੀਂ, ਵੈਰਾਈਟੀ ਬਹੁਤ ਸੋਹਣੀ ਆ। ਇੱਕ ਉਹ ਬੈਠੀ ਆ ਬੱਕਰੀ, ਉਹ ਆਪਣੀ ਹੈ ਨਾ?
ਹਾਂ, ਉਹ ਆਪਣੇ ਨਾਲ ਦੇ ਮੁੰਡੇ ਦੀ ਆ।
ਲੋ ਵੀ, ਇੱਕ ਆਹ ਨਾਲ ਦੇ ਮੁੰਡੇ ਦੀ ਬੱਕਰੀ ਆ, ਬਹੁਤ ਵਧੀਆ ਬਾਈ ਦੀ। ਇਹ ਵੀ ਸੂਣ ਵਾਲੀ ਆ ਬਾਈ? ਲੋ ਵੀ, ਆ ਵੀ ਸੂਣ ਵਾਲੀ ਬੱਕਰੀ ਬੈਠੀ ਆ। ਚਲ ਕਾਹਨੂੰ ਪਠਾਉਣੀ ਆ। ਸਿੰਗਾਂ ਸੁੰਗਾਂ ਦੀ ਵੀ ਉੱਕਾ, ਨੱਕ ਨੁੱਕ ਦੇਖੋ ਤੁਸੀਂ ਬੱਕਰੀ ਦਾ, ਕੁੰਡਾ ਨਾਕਾ ਪੂਰਾ। ਇਹਦਾ ਕੀ ਰੇਟ ਕਰਦਾ ਸੀ ਬਾਈ?
ਕੀ ਰੇਟ ਆ ਇਹਦਾ? ਹੈਲੋ,
ਇਹਦਾ ਰੇਟ ਕੀ ਕਰਿਆ?
ਇਹਦਾ ਰੇਟ ਬਾਈ ਬਾਈ ਹਜ਼ਾਰ।
ਇਹਦਾ ਬਾਈ ਹਜ਼ਾਰ ਆ। ਕਿੰਨਾ ਚਿਰ ਰਹਿ ਗਿਆ ਹੁਣ ਚ?
ਬਾਈ ਹਜ਼ਾਰ।
ਇਹਦਾ ਬਾਈ ਢਾਈ ਕੁ ਮਹੀਨੇ ਰਹਿੰਦੇ ਨੇ।
ਢਾਈ ਮਹੀਨੇ ਰਹਿ ਗਏ ਵੀ, ਅੱਧ ਗਾ ਭਾਜੀ ਬੱਕਰੀ। ਠੀਕ ਹੈ। ਉਹ ਤੋਂ ਆਪਾਂ ਫੋਨ ਨੰਬਰ ਲੈਨੇ ਆ ਬਾਈ ਤੋਂ। ਫੋਨ ਨੰਬਰ ਦੱਸੀ।
ਤਿਰਾਸੀ ਸੌ ਚਾਰ ਬਾਈ, ਪੂਰਾ ਦੋ ਸੌ ਅਠੱਤੀ।
ਠੀਕ ਹੈ। ਆਪਣਾ YouTube channel Jatt life ਛਿਹੱਤਰ ਨੂੰ ਸਬਸਕ੍ਰਾਈਬ ਕਰ ਦੀ, ਠੀਕ ਹੈ। ਪੇਜ ਆ ਪੰਜਾਬੀ ਯੋਧ ਨੂੰ ਫੋਲੋ ਕਰ ਦੀ। ਲਓ ਵੀ ਮਿੱਤਰੋ, ਮੁਰਗੇ ਹੀ ਮੁਰਗੇ ਆ ਗਏ ਜੀ, ਮੁਰਗੇ ਹੀ ਮੁਰਗੇ। ਇਹਨਾਂ ਦਾ ਕਿੰਨੇ? ਪੈਂਤੀ ਸੌ। ਕਿੰਨਾ ਮੰਗਿਆ ਸੀ? ਪੈਂਤੀ ਸੌ। ਕਿੰਨੇ? ਦਸ ਨਾਗਾ, ਦਸ ਨਾਗ ਯਾਰ, ਪੈਂਤੀ ਸੌ ਬਾਈ। ਦੇਸੀ ਮੁਰਗੇ ਆ। ਮੰਡੀ ਧਨੌਲਾ ਜੀ, ਆਜੋ ਕਰਾ ਦਵਾ ਦਾ।
ਮੰਡੀ ਆ ਜਾਓ ਜੀ, ਦਵਾ ਦਾ ਲੱਗ ਚੁੱਕੀ ਆ। ਧਨੌਲੇ ਦੀ ਮੰਡੀ ਆ, ਮਸ਼ਹੂਰ ਮੰਡੀ ਆ। ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਆਪਣੇ YouTube channel Jatt life ਛਿਹੱਤਰ ਨੂੰ ਸਬਸਕ੍ਰਾਈਬ ਕਰ ਦਿਓ। ਇੱਕ ਆਪਣਾ ਟਰੈਕਟਰ ਵਾਲਾ ਜੀ ਫਾਰਮਰ ਕਿੰਗ ਉਨਾਹਠ ਗਿਆਰਾਂ, ਉਹਨੂੰ ਵੀ ਲਾਜ਼ਮੀ ਸਬਸਕ੍ਰਾਈਬ ਕਰਕੇ ਜਾਓ ਜੀ। ਮੱਝਾਂ ਦੇਖਣੀਆਂ ਫਿਰ ਹੈਗਾ ਜੀ ਆਪਣਾ। ਲਓ ਜੀ ਮਿੱਤਰੋ, ਬਹੁਤ ਸੋਹਣੀ ਮੰਡੀ ਆ, ਦੇਖ ਸਕਦੇ ਹੋ ਤੁਸੀਂ। ਗੱਲਬਾਤ ਪੂਰੀ ਕਾਇਮ ਆ, ਹੋਟਲ ਸੋਟਲ ਲੱਗੇ ਪਏ ਆ। ਦੇਖੋ ਜੀ ਮੰਡੀ ਦੇਖੋ, ਬਹੁਤ ਹੀ ਸੋਹਣੀ ਮੰਡੀ ਭਰੀ ਆ, ਬੱਕਰੀ ਮੰਡੀ ਧਨੌਲਾ, ਦੇਖ ਸਕਦੇ ਹੋ ਜੀ। ਬਾਈ ਵਿੱਚ ਫੋਨ ਨਾ ਕਰੋ, ਮਗਰੋਂ ਕਰ ਲਓ ਭਰਾਵੋ, ਠੀਕ ਆ। ਆਪਾਂ ਵੀਡੀਓ ਬਣਾ ਰਹੇ ਹਾਂ ਬਾਈ ਜੀ, ਮਗਰੋਂ ਫੋਨ ਕਰ ਲਿਓ, ਠੀਕ ਆ। ਹਾਂ, ਤੁਹਾਡੀ ਸੁਣਾਂਗੇ ਤੁਹਾਡਾ ਫੋਨ, ਇਹੋ ਜਿਹੀ ਕੋਈ ਗੱਲ ਨਹੀਂ। ਲਓ ਜੀ, ਆਪਣਾ ਜੀ ਬੱਕਰੀ, ਠੀਕ ਹੈ। ਕਿਹੜਾ ਪਿੰਡ ਹੈ ਜੀ? ਪਿੰਡ ਫਰਵਾਹੀ ਬਾਈ ਦਾ। ਆਹ ਬੱਕਰੀ ਆ, ਸੂਈ ਵੀ ਆ, ਸੂਣ ਵਾਲੀ ਆ। ਅੱਛਾ, ਬੱਚਾ ਮਰ ਗਿਆ ਸੀਗਾ। ਕੀ ਰੇਟ ਕਰਤਾ ਇਹਦਾ? ਚੌਦਾਂ ਹਜ਼ਾਰ। ਨੋ, ਇੱਕੋ ਹੀ ਲੈਂਦੀ ਸੀ, ਇੱਕੋ ਹੀ। ਪਿੰਡ ਫਰਵਾਹੀ ਹੈ ਜੀ। ਮੰਡੀ ਦੇਖੋ ਤੁਸੀਂ, ਬਹੁਤ ਸੋਹਣੀ ਮੰਡੀ ਲੱਗੀ ਆ। ਲਓ ਬਾਈ ਜੀ, ਦੋ ਮੇਮਣੇ ਲੈ ਕੇ ਜੀ ਇੱਧਰ ਦੇਖੋ, ਬਹੁਤ ਸੋਹਣੀ ਇੱਕ ਬੱਕਰੀ। ਵੀਡੀਓ ਕਰ ਦਿਓ ਸ਼ੇਅਰ, ਲਾਈਕ। ਟੈਂਪੂ ਵਾਲੀ ਭੈਣ, ਧਨੌਲਾ ਮੰਡੀ ਹੈ ਜੀ। ਦੇਖੋ ਜੀ, ਖਾਣ ਖਾਣ ਬੱਕਰੀਆਂ ਖਾਣ ਕੋਲ ਬਹੁਤ ਟੌਪ ਕੁਆਲਿਟੀ ਹੈ। ਦੇਖੋ ਜੀ। ਲਓ ਵੀ ਮਿੱਤਰੋ, ਆਪਾਂ ਇੱਧਰ ਵੀ ਆ ਗਏ ਮੰਡੀ ਧਨੌਲਾ ਬੱਕਰੀਆਂ ਦੀ, ਤੇ ਸੌਦਾ ਦੇਖਦੇ ਆ, ਕੋਈ ਹੋਊਗਾ ਨਾ ਹੋਊਗਾ। ਘੱਟ ਵੱਟ ਬਹੁਤ ਹੋਇਆ ਪਿਆ ਬਾਈ।
ਡਰਦਾ ਉਹ ਬੰਦੇ ਤੋਂ ਜਿਹੜਾ ਬੰਦਾ ਉਹਦੇ ਚ
ਅੱਟਾਂ ਕੀ ਥੱਲੇ ਧਰ ਪਹਿਲਾਂ ਕਿਸੇ ਦੇ ਪਾਣਾ ਨਹੀਂ ਮਗਰ ਬੱਕੀ।
ਤੇ ਦੂਜਾ ਸੌਦਾ ਅੜਿਆ ਪਿਆ ਗਾ, ਦੇਖੀ ਜਾਂਦੀ ਹੈ।
ਤੇਜੂ ਦਾ ਬਾਲਾ ਕਲੜਾ ਬੰਦਾ ਰੇ ਤਾਂ ਉਹੀ ਲੋਹੇ ਦਾ ਥਣ ਹੋ ਜਾਂਦਾ।
ਨਹੀਂ, ਜਿਹੜਾ ਪਿੱਛੇ ਬੰਦਾ ਖੜਾ ਉਹ ਡਰਦਾ ਹੈ? ਪਿੱਛੇ ਜਿਹੜਾ ਕੋਈ ਬੰਦਾ ਖੜਾ ਡਰਦਾ ਹੈ?
ਹਾਂ।
ਉਹ ਤਾਂ ਗਿਆ ਹੁਣ ਪਿੱਛੋਂ ਦਾ ਫੜਿਆ।
ਫਿਰ ਜੇ ਤੂੰ ਬਾਰਾਂ ਲਾਇਆ, ਇਹ ਕਹੀ ਜਾਂਦਾ ਕਿ ਪਿੱਛੇ ਬੰਦਾ ਖੜਾ ਹੈਗਾ, ਮੈਂ ਕਿਹਾ ਪਤਾ ਨਹੀਂ ਕੋਈ ਕੁਛ ਲਈ ਖੜਾ ਹੋਵੇ।
ਹਾਂ, ਵੇਚ ਕੇ ਪਰੇ ਕਰ, ਖਾਣ ਨੂੰ ਘੰਟਾ ਹੋ ਗਿਆ ਯਾਰ।
ਖਾਨ ਆ ਖੁੰਡਾ ਜਿਹੀ ਠੋਕੀ ਇਹਦੇ ਘੋੜੇ ਵਾਲਾ।
ਕਿੰਨੇ ਦੀ ਪਾਉਣਾ ਹੁਣ? ਓਏ ਉਹ ਤਾਂ ਪੁਰਾਣੀ ਹੋ ਗਈ ਗੱਲ, ਕੋਈ ਨਵੀਂ ਦੱਸ ਦੇ। ਜਿਉਂ ਲੱਗਿਆ ਤੜਕੇ ਦਾ ਪੰਦਰਾਂ ਪੰਦਰਾਂ ਪੰਦਰਾਂ। ਲੈ ਆ ਫੜ, ਹੱਥ ਕਰ, ਸੌ ਘੱਟ ਪੰਦਰਾਂ ਦੀ ਦੇ ਦੇ।
ਪੰਦਰਾਂ ਤੇ ਬੈਠਾ ਹੈ, ਸੌ ਘੱਟ। ਬੰਦ ਕਰ ਇਹਨੂੰ, ਬੰਦ ਕਰ ਦੇ, ਬੰਦ ਵੀਡੀਓ ਕਰ ਦੇ ਸ਼ੇਅਰ ਦੱਬ ਕੇ ਬੰਦ ਕਰ ਇਹਨੂੰ, ਉਹ ਬੰਦ ਕਰ ਦੇ।
ਐ ਨਹੀਂ ਸੌਦੇ ਖਾਈਏ ਕਰਾ।
ਕਰ ਤੈਨੂੰ ਸਾਢੇ ਬਾਰਾਂ ਹਜ਼ਾਰ ਦੇ। ਚੱਲ ਜਾ, ਠੀਕ ਆ।
ਓਏ ਹੁਣ ਤਾਂ ਮੰਨ
ਯਾਰ ਤੁਸੀਂ ਤਾਂ ਹੁਣ ਪੈਸੇ ਹੀ ਪਾਈ।
ਉਹ ਦੇ ਦੋ ਘਰ ਦੇ ਮੁੰਡਿਆ ਯਾਰ।
ਦੋ ਤਿੰਨ ਮੰਡੀਆਂ ਛੱਡਿਓ ਨਾ ਇਹਨੂੰ।
ਘਰ ਦੇ ਮੁੰਡਿਆ ਯਾਰ, ਤੂੰ ਦੇ ਬੱਕਰੀ, ਐ ਨਾ ਕਰ।
ਖਾਨ ਬਸ, ਖਾਨ ਰਹਿਣ ਦੇ ਜੇ ਧੱਕਾ
ਜਾਇਜ਼ ਦੱਸ।
ਇੱਧਰ ਪੈ ਕੇ ਜਾ ਕੇ ਤੇਰਾ ਇਹ ਤੇ ਤੇਰਾ ਕੋਈ ਦੁੱਖ ਹੀ ਨਹੀਂ ਹੈਗਾ, ਸਮਝ ਗਿਆ? ਉਹ ਲੈਂਦੇ ਨੇ ਤਾਂ ਵੇਚਣੇ, ਉਹ ਬੰਦੇ।
ਹਾਂ।
ਅੱਛਾ, ਮਾਨ ਕੀ ਆ ਹੁਣ ਇੰਨਾ- ਇੰਨੇ ਬੰਦਿਆਂ ਦਾ ਮਾਨ ਕੀ ਆ ਓਏ? ਓਏ, ਇੰਨੇ ਬੰਦਿਆਂ ਦਾ ਮਾਨ ਕੀ ਆ?
ਉਹ ਯਾਰ ਮਾਂ ਨਹੀਂ ਕਰਿਆ ਹੁਣ ਤੁਹਾਡਾ।
ਜਾਣਦਾ ਹੀ ਨਹੀਂ ਕਰਨਾ।
ਸਾਨੂੰ ਛੱਡਿਓ ਦੋ ਹਜ਼ਾਰ।
ਤੇਰੇ ਕੋਲ ਪੰਦਰਾਂ ਪੰਦਰਾਂ ਬੰਦੇ ਖੜੇ ਆ।
ਜਾਣਦਾ ਹੀ ਨਹੀਂ ਕਰਨਾ, ਜਾਣਦਾ ਹੀ ਨਹੀਂ ਹੈ।
ਸਹੀ ਗੱਲ ਆ ਤੇਜੂ, ਐ ਨੇ ਓਏ।
ਸਹੀ ਗੱਲ ਐ ਥੋੜੂ ਸੌਦੇ ਹੁੰਦੇ ਨੇ ਤੇਜੂ।
ਉਹ ਖਾਣ ਦਾ ਮਾਣ ਰੱਖ ਲੈ।
ਕੀ ਕਹਿੰਦਾ?
ਪੰਦਰਾਂ ਸੌ ਤੁਹਾਡੇ ਕਹਿਣ ਤੇ ਖੜਤਾ।
ਉਹਨੂੰ ਛੱਡ, ਹੁਣ ਦੱਸ।
ਉਹ ਯਾਰ ਉਹੀ ਕਮਾਲ।
ਉਹ ਹੁਣ ਦੱਸ, ਹੁਣ ਕੀ ਕਹਿੰਦਾ, ਕਿੰਨੇ ਦੀ ਵੇਚਦਾ ਹੁਣ?
ਮੈਨੂੰ ਹੀ ਕਹੀ ਜਾਂਦਾ।
ਉਹ ਬੱਕਰੀ ਦਾ ਨਾ ਬਣਿਆ ਕਰ।
ਕਹਿੰਦਾ ਉਹ ਤਾਂ ਉਹੀ ਪਾਈ
ਕਿੰਨੇ ਦੀ
ਉਹੀ ਤਾਂ ਗੱਲ ਹੈ ਨਾ।
ਉਹ ਕਿੰਨੇ ਦੀ ਪਾਉਣਾ ਹੁਣ?
ਆਣਾ ਲਾਤਾ ਹੁਣ ਕੀ ਲਾਇਆ ਹੈਗਾ?
ਬਾਰਾਂ ਕਹਿੰਦੇ।
ਉਹ ਦੱਸ।
ਸਾਢੇ ਬਾਰਾਂ ਕਹੀ ਜਾਂਦਾ ਹੁਣ।
ਚੱਲ ਲੈ, ਸਾਢੇ ਬਾਰਾਂ ਲੈ ਆ ਜਾ, ਫੜ ਫਿਰ। ਉਹ ਫੜ ਲੈ।
ਨਿਬੜ ਗਿਆ ਹੋਰ ਦਸ ਭਾਲਦਾ ਖੁੰਗਰ ਵਾਲਾ।
ਹੋਰ ਹੁਣ ਗੱਲ ਸਹੀ ਆ ਯਾਰ।
ਦਰ ਫਟਿਆ ਮੁੰਡਾ ਤੂੰ ਉਹੀ ਕਹੀ ਜਾਂਦਾ ਤੜਕੇ ਦਾ ਜਾਉਂ ਲੱਗਾ ਹੈਗਾ।
ਇਹ ਨਾਲ ਚੌੜਾ ਹੋ ਗਿਆ।
ਹੋਰ ਗੱਲ ਨਹੀਂ ਬਾਤ ਨਹੀਂ।
ਹਾਂ। ਲੈ ਫੜ ਦੇਣੀ ਦਾ ਪਰੇ ਫੜ ਲੈ।
ਓਏ।
ਹੋਰ ਹੁਣ ਲਓ ਵੀ ਮਿੱਤਰੋ, ਤੇਜੂ ਦਾ ਅੜ ਗਿਆ ਸੌਦਾ।
ਭਜਾ ਕੇ ਭੱਜੋ ਇਧਰ।
ਦੇਖ ਸਕਦੇ ਵੀਡੀਓ ਤੇ ਪਾ ਲਈ ਖੁੰਡੀ ਖਾਣ ਨੇ, ਦੇਖੀ ਜਾਂਦੇ ਆ ਕੀ ਬਣਦਾ। ਤੇਰਾਂ ਹਜ਼ਾਰ ਦੀ।
ਭਕਾਈ ਹੁਣ।
ਠੀਕ ਆ ਜੀ।
ਹੁਣ ਤਾਂ ਤੂੰ ਕੀਪੜ ਬੰਦਾ ਮੈਂ ਨਹੀਂ ਦੇਖਣਾ ਹੈਗਾ ਜਿੰਨਾ।
ਤੇਰਾਂ ਹਜ਼ਾਰ ਦੀ। ਹੋਰ ਯਾਰ ਵੀਡੀਓ ਕਰ ਦੋ ਸ਼ੇਅਰ ਜੀ ਦੱਬ ਕੇ।
ਖਾਲੀ ਬੱਕਰੀਆਂ।
ਉਹ ਖੜਿਆ ਜੀ ਬੱਕਰੀਆਂ, ਇੱਕ ਬੱਕਰੀ ਨੇ ਕਾਲੀ ਕਾਲੀ ਬੱਕਰੀ ਆ ਜੀ, ਇਹਦਾ ਸੌਦਾ ਹੋ ਰਿਹਾ, ਦੇਖ ਸਕਦੇ ਹੋ ਜੀ। ਜਿਹੜੀ ਉਹ ਲਾਲ ਗਾਨੀ ਵਾਲੀ ਕਾਲੀ, ਇਹਦਾ ਸੌਦਾ ਦੇਖੋ ਜੀ। ਧਨੌਲਾ ਮੰਡੀ ਆ। ਤੇਜੂ ਯਾਰ, ਵੀਡੀਓ ਕਰ ਦੋ ਸ਼ੇਅਰ ਜੀ ਦੱਬ ਕੇ। ਜੱਟ ਲਾਈਫ ਛਿਹੱਤਰ YouTube channel Punjabi ਉਹਦੇ ਪੇਜ ਫਾਲੋ ਕਰ ਲਓ।
ਉਰੇ ਆ ਜਾ।
ਤੇਜੂ ਤੇਜੂ। ਲਓ ਵੀ ਮਿੱਤਰੋ, ਬਾਈ ਸ਼ੇਅਰ ਕਰ ਦੋ, ਕਰਾ ਜੋ ਕਰਾ ਦਬਾ ਜੁੜ ਜਾਓ ਭਰਾਵੋ, ਉਹ ਪੰਜ ਚਾਰ ਸੌ।
ਉਹ ਅੰਕਲ ਇੱਕ ਨਹੀਂ ਚੱਲਦੀ, ਨਹੀਂ ਚੱਲਦੀ, ਨਹੀਂ ਚੱਲਦੀ। ਇਹਦਾ ਬਸ ਤੰਦ ਨਾ ਗੱਲ ਮੂੰਹ ਚ ਕੋਈ ਗੱਲ ਨਾ ਨਹੀਂ। ਚਾਰ ਹਜ਼ਾਰ ਚਲੇ ਵੀ ਚੱਲੋ ਵਿੱਚ।
ਲਓ ਜੀ।
ਮੰਨਦਾ ਹੈ ਨਹੀਂ ਸਾਡੀ ਗੱਲ।
ਹੋਰ ਫਿਰ ਉਹਨਾਂ ਨੇ ਵੀ ਚੱਲ ਕੇ ਦੋਨਾਂ ਦੇ।
ਉਹ ਮੰਨ ਲਾ, ਦੇ ਦੇ ਯਾਰ, ਬਹੁਤ ਟਾਈਮ ਹੋ ਗਿਆ ਤੇਜੂ ਓਏ। ਜੇ ਪੜਤਾ ਪੈਂਦਾ ਤਾਂ ਦੇ ਦੇ ਵਿਚਾਰਿਆਂ ਨੂੰ ਯਾਰ, ਜੇ ਪੜਤਾ ਨਹੀਂ ਗਾ ਤਾਂ ਬਈ ਫੇਰ ਤੇਰੀ ਮਰਜ਼ੀ ਹੈ ਨਾ।
ਸੁਣ ਲੈ ਕਿਤੇ ਦੀ ਮਰੇ।
ਬੋਲ ਬੋਲ ਬੋਲ।
ਹੋਰ ਹੁਣ
ਆ ਕੱਟ ਵਾਲੀ ਦੱਸ।
ਆ ਕਾਟੂ ਜਿਹੜੀ ਆ ਸਿੰਘ।
ਕਿੰਨਾ ਕਿੰਨੇ?
ਰਹਿਵਾ ਦਿਓ ਪ੍ਰਕਾਸ਼ ਸਾਹਿਬ।
ਕਿੰਨਾ ਹਜ਼ਾਰ? ਤੇਰਾਂ ਵੀ ਤੇਰਾਂ ਹਜ਼ਾਰ ਕਹਿੰਦਾ ਕਾਟੂ ਦਾ।
ਹੈਗਾ ਇਹਦੇ ਚ?
ਆ ਬੱਕਰੀ ਦਾ ਤੇਰਾਂ ਹਜ਼ਾਰ ਇਹਦਾ ਕਹਿੰਦਾ।
ਦੰਦ ਖੋਲ ਕੇ ਦੁੱਖ ਦੇ ਪੱਟੀ ਜਾਂਦੀ ਹੈ ਖੀਰੀ ਹੋਈ ਜਿਵੇਂ।
ਦੇਖੋ ਬੱਕਰੀ।
ਉਹ ਯਾਰ ਤਾਂ ਕਾਟੂਆਂ ਦੇ ਦਿੰਦੇ ਆ ਇਹ ਦੰਦ ਪੜ।
ਉਹ ਖੀਰੀ ਪਾਠਾ ਭੈਣ।
ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਜੀ ਦੱਬ ਕੇ ਭਰਾਵੋ। ਤੁਹਾਡੀ ਸਪੋਰਟ ਦੀ ਲੋੜ ਆ ਵੀਰੋ, ਤੁਹਾਡੀ ਸਪੋਰਟ ਦੀ ਲੋੜ ਆ ਮੇਰੇ ਰੱਬ ਵਰਗੇ ਦੋਸਤੋ
ਤੇਰਾਂ ਕਿਲੋ ਹੀ ਕੱਢ ਦੇ ਤੂੰ,
ਹਾਂ
ਮਿੱਤਰੋ।
ਤੇਰਾਂ ਕਿਲੋ ਹੀ ਕੱਢ ਦੇ।
ਮੈਂ ਵੀ ਤੁਹਾਡਾ ਫੈਨ ਆ ਬਾਈ। ਦੇਖੋ ਜੀ,
ਤੇਰਾ ਕਹਿੰਦਾ ਮੈਂ ਪੰਦਰਾਂ ਕਰਕੇ ਛੱਡ ਲਿਆ।
ਹਾਂ, ਪੰਦਰਾਂ ਸੌ ਦਾ ਹੈਗਾ, ਇਹ ਹੈਗਾ ਪੰਦਰਾਂ ਸੌ
ਬੋਲ, ਮੈਂ ਪੰਦਰਾਂ ਕਰਕੇ ਦਿੰਦਾ, ਤੂੰ ਤੇਰਾਂ ਕਰ
ਬਸ ਬੜਾ
ਹੈਗਾ ਇੰਨਾ ਤਾਂ।
ਮਿਲਿਆ ਹੱਥ।
ਆਪਾਂ ਨੂੰ ਫੀ ਫਾਇਦਾ ਫਿਰ ਆਪਾਂ ਫੋਨ ਚ ਕੱਪੜੇ ਲਵਾਣਾਂਗੇ।
ਐਨੇ ਬੰਦੇ ਸੁਣਗੇ ਇੱਥੇ ਖੁਦੀ ਫੇਰ ਹੁਣ ਨਹੀਂ ਦੁੱਗਣੇ ਲਾਓ, ਨਹੀਂ ਫਿਰ ਬੋਲ ਕਰ ਕਰ ਬੱਕਰੀ ਦੇ ਦੂੰ।
ਨਹੀਂ ਦੁੱਗਣੇ ਦੋ ਦੁੱਗਣੇ ਦੇ ਜਾ ਮੈਨੂੰ ਲੈ ਫੇਰ
ਚੱਲ ਫਿਰ ਐਂ ਕਰ।
ਬੋਲ ਕਰ ਕਰ
ਦੇਖੀ।
ਹਰਖ ਗਿਆ ਤੇਜੂ, ਹਰਖ ਗਿਆ ਤੇਜੂ, ਹਰਖ ਗਿਆ
ਗੱਲ ਕਿਹੜੀ ਕਰਦਾ? ਬੰਦੇ ਸਾਨੂੰ ਬਣਾਉਣਾ ਭੈਣ ਚੋਦ ਦਾ ਰੋਜ਼ ਦਾ ਕੰਮ ਮੈਂ ਕਿਹਾ ਤੈਨੂੰ ਦੱਸਦਾ
ਤੇਜੂ, ਹਰਖ ਗਿਆ।
ਚੱਲ ਤੂੰ ਪੰਦਰਾਂ ਕਹਿੰਦਾ, ਪੰਦਰਾਂ ਪੰਜ ਪਝੱਤਰ ਸੌ ਦੀ ਦੇ
ਬੋਲੀ
ਹਾਂ, ਪੰਦਰਾਂ ਪੰਜ ਪਝੱਤਰ।
ਚੱਲ ਆਏ ਆ ਜਾ, ਆਏ ਆ ਜਾ ਫਿਰ। ਪੰਦਰਾਂ ਪੰਜ ਪਝੱਤਰ, ਸਾਢੇ ਸੱਤ ਹੀ ਹੋ ਗਈ।
ਬੜਾ ਪ੍ਰਕਾਸ਼ ਵੱਡਾ ਵਪਾਰੀ, ਇਹ ਲੈਂਦਾ ਬੱਕਰੇ ਬੁੱਕਰੇ ਵੱਡੇ।
ਮੂਵੀ ਜਾਂ ਦੱਸਿਆ
ਆਪ ਹੀ ਪੰਦਰਾਂ ਕਹੀ ਜਾਂਦਾ, ਆਪ ਹੀ ਹੁਣ ਮੂਬੀ ਕਹਿਣ ਲੱਗ ਗਿਆ।
ਉਹ ਕਹਿੰਦਾ ਤੇਰਾਂ, ਉਹ ਕਹਿੰਦਾ ਉਹ ਕਹਿੰਦਾ ਤੇਰਾਂ ਕਿਲੋ ਆ, ਉਹ ਕਹਿੰਦਾ ਤੇਰਾਂ ਕਿਲੋ ਆ, ਫਿਰ ਆਏ ਨਾ ਦਸ ਕਿਲੋ ਕਹੀ ਜਾਵੇ।
ਦੇਖੀ ਜਾਂਦੀ ਆ, ਅੜ ਗਿਆ ਕੰਮ। ਬੱਕਰੀ ਮੰਡੀ ਧਨੌਲਾ ਜੀ।
ਚੱਲ ਤੂੰ ਉਹਦੇ ਕਾਲੀ ਦੇ ਪੈਸੇ ਲੈਣਾ
ਬਾਤ ਤੈਨੂੰ ਦੱਸਤਾ ਦਿੱਤਾ ਵੀ ਦਿਓ ਪੰਦਰਾਂ ਹਜ਼ਾਰ।
ਕਿੰਨੇ? ਤੇ ਲੈ ਤੇਰਾਂ ਹਜ਼ਾਰ।
ਪੰਦਰਾਂ ਹਜ਼ਾਰ।
ਵਾਹ ਬਈ ਬੱਕਰਾ ਦੋ
ਦੇਖੋ ਬਈ, ਕਿਆ ਬਾਤਾਂ ਨੇ ਭਰਾਵੋ, ਇਹ ਧਨੌਲੇ ਦੀ ਮੰਡੀ,
ਖਾਈਓ ਪ੍ਰਕਾਸ਼ ਇਹਨੂੰ
ਠੀਕ ਹੈ, ਠੀਕ ਹੈ।
ਉਹ ਲੱਸੀ ਐ, ਦੰਦ ਘਸਾਈ ਬੈਠੀ ਐ।
ਧਨੌਲੇ ਦੀ ਮੰਡੀ। ਬਹੁਤ ਕਮੈਂਟ ਕਰੀ ਮੇਰੇ ਭਰਾ, ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ, ਧੰਨਵਾਦ,
ਤੇਰੇ ਤਾਂ ਹਾਣ ਦੀ ਹੋਈ ਪਈ ਤੇਜੂ ਇਹ।
ਪਰਾਂ ਕਰਦੇ
ਧੰਨਵਾਦ, ਧੰਨਵਾਦ।
ਮੈਂ ਦੱਸ ਤਾਂ ਦਿੱਤਾ ਯਾਰ, ਆਪਾਂ ਨੂੰ ਕਿਹੜਾ ਕੋਈ ਚੋਰੀ ਆ ਤੇ
ਬੋਣੀ ਕਰਨਗੇ, ਬੋਣੀ ਕਰਨਗੇ।
ਓਕੇ ਮੇਰੇ ਭਰਾ।
ਕੀ ਮਾਨ ਆ ਹੁਣ? ਮਾਨ ਕੀ ਐ?
ਮਾਂ ਨਹੀਂ ਆ ਇਹ।
ਜਾਇਜ਼ ਕੀ ਐ?
ਜਮਾ ਪੰਦਰਾਂ ਸੌ ਮਾਨ,
ਨਹੀਂ, ਉਹਨੂੰ ਛੱਡ ਪਰਾਂ।
ਦੇਖੋ ਜੀ,
ਜਾਇਜ਼, ਉਹ ਜਾਇਜ਼ ਕੀ ਐ?
ਪੰਦਰਾਂ ਸੌ ਮਾਨ ਹੈ ਇਹ। ਉਹ ਪੰਦਰਾਂ ਹਜ਼ਾਰ
ਫਿਰ ਫਟੇ ਮੂੰਹ, ਮੈਂ ਕਹਿੰਦਾ ਤੂੰ ਜਾਇਜ਼ ਗੱਲ ਦੱਸ।
ਇਹ ਕਿਹੜੀ ਮੰਡੀ ਆ ਵੀਰ?
ਸਾਢੇ ਤੇਰਾਂ ਦੀ ਦੇਣੀ ਹੈ।
ਧਨੌਲਾ, ਜ਼ਿਲ੍ਹਾ ਬਰਨਾਲਾ।
ਜਮਾ ਲਾ।
ਉਹ ਸੌ ਪਾ ਕੇ ਨਹੀਂ ਸੌਦੇ ਬਣਦੇ
ਹਾਂ,
ਉਹ ਸੌ ਕਾਹਦੀ ਆ?
ਹੁੰਦੇ, ਮੈਨੂੰ ਇੱਕੇ ਗੱਲ ਕਹਿ ਦੇ, ਇੱਕ ਇੱਕੋ ਹੀ ਕਹਿ ਦੇ।
ਨਹੀਂ ਮੰਨਦਾ ਉਹ ਜਮਾ ਇੱਕੋ ਹੀ ਕਹਿਤਾ, ਉਹ ਮੈਂ ਇੱਕੋ ਹੀ, ਉਹ ਇੱਕੋ ਹੀ ਕਹਿਤਾ।
ਹਾਂ, ਅੱਛਾ, ਇੱਕ ਕਹਿ ਦੇ, ਇੱਕ ਕਹਿ ਦੇ। ਕੀ ਮਾਨ ਆ ਹੁਣ? ਉਹ ਕੀ ਮਾਨ ਆ ਹੁਣ?
ਛੱਡ ਦੇ ਖਾਣੇ ਨੂੰ, ਛੱਡ ਦੇ ਇੱਕ ਮਿੰਟ।
ਅੱਛਾ, ਲਾਸਟ ਕੀ ਆ ਹੁਣ?
ਉਹ ਛੱਡ ਦੇ ਗਲ ਪਹਿਲਾਂ ਕੱਟਣ ਵੀ ਜੀ ਹੋਈ ਪਈ ਹੋਈ ਹੈ।
ਲਓ ਜੀ ਮਿੱਤਰੋ, ਵੀਡੀਓ ਸ਼ੇਅਰ ਕਰ ਦਿਓ, ਸੌਦਾ ਚੱਲੀ ਜਾਂਦਾ ਗਾ, ਚੱਲੀ ਜਾਂਦਾ ਸੌਦਾ।
ਉਹ ਕਾਲੀ ਕਿੰਨੇ ਦੀ ਆ?
ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।
ਉਹ ਤੇਜੂ, ਸਾਢੇ ਤੇਰਾਂ ਦੀ ਦੇਣੀ ਹੈ।
ਲਓ ਵੀ ਮਿੱਤਰੋ, ਦੇਖ ਸਕਦੇ ਹੋ ਤੁਸੀਂ।
ਬਾਕੀ ਮੈਂ ਕਰਾ
ਸੌ ਰੁਪਿਆ ਵੀ ਨਹੀਂ ਘਟਦਾ ਉਹ।
ਮੈਨੂੰ ਦੱਸ ਕਿੰਨੇ ਦੀ ਤੇਰੀ ਮੇਰੀ ਖਾਤਰ ਕਿੰਨੇ ਮੇਰੀ
ਸੌ ਪਾ ਕੇ ਸੌਦੇ ਬਣਦੇ ਹੁੰਦੇ।
ਉਹਦਾ ਮਾਨ ਪਾਤੀ
ਲਓ ਵੀ ਤੇਜੂ ਅੜ ਗਿਆ ਅੱਜ, ਦੇਖ ਸਕਦੇ ਹੋ।
ਇੱਕੋ ਹੀ।
ਇਹ ਮੰਡੀ ਧਨੌਲੇ ਦੀ ਆ।
ਉਹ ਤੇਜੂ ਹੁਣ ਤਾਂ ਦੇਣੀ ਕਿੰਨੇ ਲਾਹਟ
ਆਹ ਬੱਕਰੀ ਦਾ ਮੰਗਦਾ ਸੀ ਤੇਰਾਂ ਹਜ਼ਾਰ।
ਨਹੀਂ ਮਹਾ ਯਾਰ, ਨਹੀਂ ਨਹੀਂ ਦੇਣੀ ਨਹੀਂ, ਨਹੀਂ ਮਹਾ ਦੇਣੀ
ਸਾਢੇ ਤੇਰਾਂ ਦੀ ਆ ਇੱਧਰ, ਸਾਢੇ ਤੇਰਾਂ ਦੀ ਆ।
ਲਓ ਬਾਈ,
ਨਹੀਂ, ਨਹੀਂ ਦੇਣੀ ਯਾਰ।
ਉਹ ਸਾਢੇ ਤੇਰਾਂ ਦੀ ਆ ਮਾਰ।
ਦੇਖੀ ਜਾਂਦਾ ਕੀ ਬਣਦਾ ਗਾ।
ਕਿੰਨੇ ਦੀ ਪਾਉਂਦਾ?
ਯਾਰ ਮੇਰੀ ਗੱਲ ਸੁਣ ਯਾਰ
ਹਾਂ ਨਾ
ਮਹਾ ਪੰਦਰਾਂ
ਤੇਜੂ,
ਵੀਡੀਓ ਨੂੰ ਸ਼ੇਅਰ ਕਰ ਦਿਓ,
ਦੀ ਨਹੀਂ ਦੇਣੀ ਯਾਰ।
ਆ ਮੇਰੀ ਗੱਲ ਸੁਣ ਤੇਜੂ, ਉਹ ਮੇਰੀ ਗੱਲ
ਲਾਈਕ ਕਰ ਦਿਓ ਜੀ।
ਹਾਂ,
ਆ, ਤੇਰੇ ਕੋਲ ਪੰਜ ਸੌ ਨੋਟ ਤੇਰੇ ਕੋਲ ਹੀ ਆ,
ਨਾ ਨਾ ਮੋੜਦਾ
ਪਤਾ ਨਹੀਂ ਭਰਾਵਾ, ਆਪਾਂ ਨਹੀਂ ਦੇਖਿਆ।
ਲੈ ਫੜਾ ਓਏ।
ਲਓ ਜੀ, ਧਨੌਲਾ ਮੰਡੀ ਆ।
ਜਿਹੜਾ ਹੈਗਾ ਤੂੰ ਹੁਣ ਬੰਦਿਆਂ ਵਾਲੀ ਗੱਲ ਕਰਨੀ ਆ
ਹਾਂ ਬੋਲ, ਹੁਣ
ਹਾਂ,
ਫਿਰ ਤਾਂ ਕਰ ਲਾ।
ਬਾਬਾ ਚੌਦਾਂ ਦੀ ਕਹੇਗਾ, ਹੋਰ ਕੀ ਕਹੇਗਾ ਤੂੰ?
ਬੰਦ
ਲੈ ਦੱਸ, ਤੂੰ ਤਾਂ ਪਹਿਲਾਂ ਹੀ ਪਕਾਈ ਜਾਂਦਾ।
ਅੱਲਾ ਇਹਨੂੰ
ਖਬਰਾਂ ਉਹਨੇ ਕੱਲੀ
ਹਾਂ
ਲੈ
ਲਿਖਾਈ ਕਹਿਣਾ, ਨਹੀਂ ਖਬਰਾਂ ਉਹਨੇ ਕੱਲੀ ਲਿਖਾਈ ਕਹਿਣਾ।
ਹਾਂ, ਲਓ ਵੀ ਤੇਜੂ ਅੜ ਗਿਆ, ਦੇਖੀ ਜਾਂਦੇ ਕੀ ਆ, ਬਾਹਲੇ ਚਿਰ ਦਾ ਮਸਲਾ ਅੜਿਆ ਪਿਆ।
ਕੀ ਮਾਨ ਕੀ ਆ? ਇੰਨੇ ਬੰਦਿਆਂ ਦਾ ਕੰਨ ਜਾਣਦਾ ਕਿ ਨਹੀਂ?
ਮੈਂ ਤਾਂ ਕਹਿਣਾ, ਮੈਂ ਬੰਦੇ ਦਾ
ਪਹਿਲਾਂ ਦੱਸ, ਪਹਿਲਾਂ ਇਹ ਦੱਸ, ਸਾਨੂੰ ਕੋਈ ਲਾਭ ਆ?
ਉਹ ਜੋੜੀ ਲੈ ਲਓ ਫਿਰ ਸਾਡੇ ਵੀਹ ਵੀਹ ਲੈ ਲੈ ਵੀਹ ਵੀਹ ਬੀਬਾ ਦੇ।
ਉਹ ਯਾਰ ਲਾਭ ਨਹੀਂ ਦਾ ਹੁਣ ਜਿਹਨੇ ਲਊਗਾ ਉਹ ਤਾਂ ਲਾਭ ਆ, ਮੈਂ ਵੀ ਲਾਭ ਦਾ ਮਾਰਾ ਆਇਆ, ਉਹ ਵੀ ਲਾਭ ਦਾ ਮਾਰੀ ਆ।
ਨਾ ਓਏ, ਲੈ ਫੜ, ਲਾਭ ਦਾ ਮਾਰਾ ਹੈ। ਲੈ ਗੱਲ ਸੁਣ, ਵੀਹ ਹਜ਼ਾਰ ਦੀਆਂ ਦੋਨੇ ਦੇ ਚੱਕ।
ਹਾਂ ਠੀਕ ਆ, ਵੀਹ ਹਜ਼ਾਰ ਰੁਪਏ ਲਾਤਾ ਜੀ।
ਹਾਂ ਫਿਰ
ਤੇ ਹੁਣ ਇੱਧਰ ਭੱਜ ਗਿਆ ਓਏ, ਕੀ ਗੱਲ ਹੁਣ ਇੱਧਰ ਭੱਜ ਗਿਆ?
ਹਾਂ ਨੇ
ਲੈ ਫੜ ਰੇ ਤੇਜੂ ਰੇ, ਮੈਂ ਤੇ
ਵੀਹ ਹਜ਼ਾਰ,
ਚੱਕ ਫੜ,
ਪਾਉਂਗਾ
ਵੀਹ ਹਜ਼ਾਰ।
ਹੱਥ ਕਰ।
ਮੋੜੀ ਨਾ ਹੁਣ ਮੈਂ ਪਿੱਛੇ ਹਟਣਾ ਫਿਰ।
ਹਾਂ,
ਸਾਢੇ ਚੌਦਾਂ ਦੀ ਬੱਕਰੀ
ਲਓ ਵੀ ਸਾਢੇ ਚੌਦਾਂ ਹਜ਼ਾਰ।
ਉਹ ਨਹੀਂ ਦੇਣੀ
ਹੁਣ ਤਾਂ ਯਾਰ ਕੋਈ ਉਹ ਨਹੀਂ
ਬੱਲੇ ਬੱਲੇ,
ਚੌਦਾਂ ਹੋਈ ਜਾਂਦੇ ਆ।
ਹੈਗਾ।
ਹੁਣ ਸਾਢੇ ਚੌਦਾਂ ਲਾਤਾ ਯਾਰ ਉਹਨੇ ਬੰਦੇ ਨੇ, ਪ੍ਰਕਾਸ਼ ਨੇ ਯਾਰ। ਤੇਜੂ, ਉਹ ਤੇਜੂ।
ਤੇਰਾ ਅੜਤਾਲੀ ਹਜ਼ਾਰ।
ਗੱਲ ਸੁਣ।
ਆ ਪਾਗਲ ਕਿ ਨਹੀਂ?
ਨਾ ਯਾਰ ਤੇਜੂ, ਐ ਨਾ ਕਰ ਯਾਰ, ਸਾਢੇ ਚੌਦਾਂ ਹਜ਼ਾਰ ਬਹੁਤ ਆ ਯਾਰ।
ਹੋਰ ਮੂੰਹੋਂ ਮੰਗੀ ਤਾਂ ਨਹੀਂ ਮੌਤ ਨਹੀਂ ਮਿਲਦੀ, ਮੂੰਹੋਂ ਮੰਗੀ ਤਾਂ ਮੌਤ ਨਹੀਂ ਮਿਲਦੀ ਹੁੰਦੀ।
ਹਾਂ, ਪੰਜ ਚਾਰ ਸੌ ਦਾ ਤਾਂ ਬਈ ਚੱਲ ਜਾਂਦਾ ਯਾਰ। ਨਹੀਂ ਮਿਲਦੀ, ਨਹੀਂ ਮਿਲਦੀ। ਵੀਡੀਓ ਕਰ ਦਿਓ ਸ਼ੇਅਰ ਜੀ। YouTube channel Jatt life ਛਿਹੱਤਰ ਆਪਣਾ ਪੇਜ ਆ ਜੀ ਪੰਜਾਬੀ ਯੋਧੇ ਨੂੰ ਫੋਲੋ ਕਰ ਦਿਓ।
ਤੇ ਉਹਨੇ ਚੀਜ਼ ਦੇ ਪੈਸੇ ਘੱਟ ਲਾਏ ਆ ਹੁਣ?
ਹਾਂ।
ਨਹੀਂ ਘੱਟ ਲਾਏ ਚੀਜ਼ ਦੇ ਪੈਸੇ ਹੁਣ? ਕੋਈ ਫਰਕ ਨਹੀਂ। ਦੇ- ਦੇ ਪੈਸੇ, ਦੇ ਪੈਸੇ ਲਿਆ।
ਉਹ ਨਹੀਂ ਮੈਂ
ਇੱਥੇ ਖੜ ਜਾ ਹੁਣ, ਜਾ ਨਾ ਫਿਰ।
ਤੇਜੂ ਲੈ ਹੁਣ ਤਾਂ ਬਹੁਤ ਆ ਯਾਰ ਓਏ।
ਫੜਾ ਉਹਦੇ ਪੈਸੇ, ਸਾਰੇ ਪੈਸੇ ਦੇ ਤੂੰ।
ਤੇਜੂ, ਤੇਜੂ ਬਹੁਤ ਆ ਓਏ,
ਪੈਸਿਆਂ ਦਾ ਕੋਈ ਗੱਲ ਨਹੀਂ, ਬੋਲ।
ਉਹ ਬਹੁਤ ਆ।
ਬੋਲਣ ਵਾਲਾ ਮੈਂ ਉਹ ਵੀਡੀਓ ਚੱਲੀ ਜਾਂਦੀ ਆ ਹੁਣ, ਰਹਿ ਗਈ ਆ।
ਉਹ ਭਾਈ ਬੋਲਣ ਵਾਲੇ ਬਸ ਬੰਦੇ ਖੜੇ ਨੇ।
ਹਾਂ।
ਕਿਸੇ ਦਾ ਮਾਣ ਵੀ ਕਰਿਆ ਕਰ।
ਹੈ ਨਾ ਗੱਲ? ਫੇਰ ਅਗਲਾ ਕਹਿੰਦਾ ਲੈਂਦੇ ਨਹੀਂ, ਲੈਂਦੇ ਨਹੀਂ, ਲੈਣ ਲੈਣ ਲੱਗੇ ਤਾਂ ਦਿੰਦੇ ਨਹੀਂ।
ਉਹ ਮਾਰੀ ਜਾਣਾ
ਮਹਾਰਾਸ਼ਟਰ ਜਾ ਕੇ ਆਇਆ ਤੂੰ ਕਸੀਂ।
ਕਿਵੇਂ ਮਾਣ ਕਰਨ ਜਾਣਦਾ ਹੀ ਨਹੀਂ ਕਿਸੇ ਦਾ।
ਨਹੀਂ, ਉਹ ਨਹੀਂ ਲੈਂਦੇ ਨਹੀਂ ਯਾਰ।
ਨਹੀਂ ਨਹੀਂ, ਮਾਣ ਕਰਨ ਜਾਣਦਾ ਹੀ ਨਹੀਂ।
ਯਾਰ ਮਾਂ ਨਹੀਂ ਕਰਿਆ।
ਲੋ ਜੀ ਮਿੱਤਰੋ, ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।
ਦੇ ਬਾਕੀ ਪੈਸੇ ਦੇ ਜਾ ਤੈਨੂੰ।
ਧੰਨਵਾਦ, ਸਤਿ ਸ੍ਰੀ ਅਕਾਲ। ਓਕੇ ਬਾਈ ਜੀ, ਫੇਰ ਦਿਖਾਵਾਂ ਤੁਹਾਨੂੰ।
ਖੜ ਜਾ, ਮਾਰੀ ਜਾਨਾ ਭਕਾਈ।